ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਪਰਥਾਇ ਸਾਖੀ ਮਹਾਪੁਰਖ ਬੋਲਦੇ, ਸਾਜੀ ਸਗਲ ਜਹਾਨੈ।
ਸਾਜੀ ਇੱਥੇ ਯਮਕ ਲਾ ਦੇਣੀ ਹੈ। ਸਗਲ ਜਹਾਨੈ।
ਗੁਰਮੁਖ ਹੋਏ ਸੋ ਭਉ ਕਰੇ, ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ।
ਆਪਣਾ ਆਪ ਪਛਾਣੈ। ਗੁਰ ਪ੍ਰਸਾਦੀ ਜੀਵਤ ਮਰੈ, ਤਾ ਮਨ ਹੀ ਤੇ ਮਨ ਮਾਨੈ। ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਨਾਨਕ ਸੇ ਕਿਆ ਕਥਹ ਗਿਆਨੈ। ਹਾਂਜੀ,
ਜਿਨ ਕੋ ਮਨ ਕੀ ਪ੍ਰਤੀਤ ਨਾਹੀ, ਇੱਥੇ ਵਿਸਰਾਮ। ਨਾਨਕ ਸੇ ਕਿਆ ਕਥੈ ਗਿਆਨੈ।
ਮਹੱਲਾ ਤੀਜਾ। ਗੁਰਮੁਖ ਚਿਤ ਨ ਲਾਇਓ, ਅੰਤ ਦੁਖ ਪਹੁਤਾ ਆਏ। ਅੰਦਰਹੁ ਬਾਰਹ ਅੰਦਰਹੁ ਬਾਹਰਹੁ ਅੰਧਿਆ, ਸੁਧ ਨ ਕਾਈ ਪਾਏ।
ਇਹ ਪਦ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨੇ ਹਨ। ਅੰਦਰੋਂ ਹੋੜਾ ਨਹੀਂ ਲਾ ਦੇਣਾ, ਹਾਹਾ ਹੈ। ਅੰਦਰਹੁ, ਬਾਹਰੋਂ ਨਹੀਂ ਕਹਿ ਦੇਣਾ, ਦੋਵੇਂ ਹਾਹੇ ਬੋਲਨੇ ਆ। ਬਾਹ ਰਹੋ, ਬਾਹ ਤੇ ਰਹੋ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਬਾਹ ਰਹੋ। ਅੰਧਿਆਂ, ਆ ਤੇ ਬਿੰਦੀ ਲਾਉਣੀ ਹੈ, ਐੜੇ ਉੱਤੇ ਟਿੱਪੀ ਵੀ ਹੈਗੀ ਹੈ, ਕਸ ਕੇ ਸ਼ਬਦ ਬੋਲਣਾ ਹੈ। ਅੰਧਿਆਂ ਸੁਧ ਨਾ ਕਾਈ ਪਾਏ।
ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ।
ਇਹ ਵੀ ਵਿਸਰਾਮ ਯਾਦ ਰੱਖਣ ਵਾਲਾ ਹੈ। ਪੰਡਿਤ ਤਿਨ ਕੀ ਬਰਕਤੀ, ਇਹ ਬਰਕਤੀ ਪਾਠ ਨਹੀਂ ਕਰਨਾ, ਬਰਕਤੀ ਹੀ ਉਚਾਰਨ ਕਰਨਾ ਹੈ। ਇੱਥੇ ਵਿਸਰਾਮ ਲਾ ਠਮਕ ਲਾ ਦੇਣੀ ਹੈ। ਸਭ ਜਗਤ ਖਾਏ, ਇੱਥੇ ਵਿਸਰਾਮ ਹੈ। ਜੋ ਰਤੇ ਹਰ ਨਾਲ।
ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ। ਪੰਡਿਤ ਦੂਜੈ ਭਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ।
ਹਾਂਜੀ, ਪੰਡਿਤ ਦੂਜੈ ਭਾਏ ਬਰਕਤ ਨ ਹੋਵਈ, ਇੱਥੇ ਵਿਸਰਾਮ। ਨਾ ਧਨ ਪੱਲੇ ਪਾਏ।
ਪੜ ਥੱਕੇ ਸੰਤੋਖ ਨ ਆਇਓ।
ਪੜ ਭਾਰਾ ਹੀ ਉਚਾਰਨ ਕਰਨਾ। ਪੜ ਥੱਕੇ ਸੰਤੋਖ ਨਾ ਆਇਓ।
ਅਣ ਦਿਨ ਜਲਤ ਵਿਹਾਏ, ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚ ਹੋ ਜਾਏ। ਨਾਨਕ ਨਾਮ ਵਿਹੂਣਿਆ, ਮੋਹ ਕਾਲੈ ਉਠ ਜਾਏ। ਪੌੜੀ। ਹਰ ਸੱਜਣ ਮੇਲ ਪਿਆਰੇ, ਮੇਲ ਪੰਥ ਦਸਾਈ। ਜੋ ਹਰ ਦਸੇ ਮਿੱਤ, ਤਿਸ ਹਉ ਬਲ ਜਾਈ।
ਤਿਸ ਹਉ ਬਲ ਜਾਈ।
ਗੁਣ ਸਾਝੀ ਤਿਨ ਸਿਉ ਕਰੀ ਹਰ ਨਾਮ ਧਿਆਈ। ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ।
ਸੇਵ ਹਰ ਸੁਖ ਪਾਈ।
ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ। ਬਲਿਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ।
ਸ਼ਲੋਕ ਮਹੱਲਾ ਤੀਜਾ। ਪੰਡਿਤ ਮੈਲ ਨ ਚੁੱਕਈ, ਜੇ ਵੇਦ ਪੜੈ ਜੁਗ ਚਾਰ।
ਪੜੈ ਨਹੀਂ, ਪੜੈ ਉਚਾਰਨ ਕਰਨਾ। ਪੰਡਿਤ, ਇੱਥੇ ਯਮਕ ਲਾ ਦੇਣੀ ਹੈ। ਪੰਡਿਤ ਮੈਲ ਨਾ ਚੁੱਕਈ ਜੇ, ਇੱਥੇ ਯਮਕ ਹੈ, ਵੇਦ ਪੜੈ ਜੁਗ ਚਾਰ।
ਤ੍ਰੈ ਗੁਣ ਮਾਇਆ ਮੂਲ ਹੈ।
ਗੁਣ ਮਾਇਆ ਨਹੀਂ ਹੈ ਉਧਰ, ਤ੍ਰੈ ਗੁਣ ਸੰਬੰਧਕ ਪਾਠ ਹੈ। ਤ੍ਰੈ ਗੁਣ ਮਾਇਆ ਮੂਲ ਹੈ।
ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ। ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ।
ਵਿੱਚ ਹਉਮੈ।
ਪੰਡਿਤ ਭੂਲੇ ਦੂਜੈ ਲਾਗੇ ਮਾਇਆ ਕੈ ਵਾਪਾਰ।
ਅੰਤਰ ਤ੍ਰਿਸ਼ਨਾ ਭੁੱਖ ਹੈ, ਮੂਰਖ ਭੁਖਿਆ ਮੋਇ ਗਵਾਰ। ਸਤਿਗੁਰ ਸੇਵਿਐ ਸੁਖ ਪਾਇਆ, ਸੱਚੈ ਸ਼ਬਦ ਵਿਚਾਰ। ਅੰਦਰਹੁ ਤ੍ਰਿਸ਼ਨਾ ਭੁੱਖ ਗਈ, ਸੱਚੈ ਨਾਇ ਪਿਆਰ। ਨਾਨਕ ਨਾਮ ਰਤੇ ਸਹਜੇ ਰੱਜੇ, ਜਿਨਾ ਹਰ ਰਖਿਆ ਉਰ ਧਾਰ।
ਔਰ ਧਾਰ।
ਮਹੱਲਾ ਤੀਜਾ। ਮਨਮੁਖ ਹਰ ਨਾਮ ਨ ਸੇਵਿਆ,
ਮਨਮੁਖ ਪਦ ਤੇ ਯਮਕ ਲਾ ਦੇਣੀ ਹੈ। ਮਨਮੁਖ ਹਰ ਨਾਮ ਨਾ ਸੇਵਿਆ।
ਦੁਖ ਲੱਗਾ ਬਹੁਤਾ ਆਏ। ਅੰਤਰ ਅਗਿਆਨ ਅੰਧੇਰ ਹੈ।
ਅੰਧੇਰ ਹੈ।
ਅੰਤਰ ਅਗਿਆਨ ਅੰਧੇਰ ਹੈ, ਸੁਧ ਨ ਕਾਈ ਪਾਏ। ਮਨ ਹਠ ਸਹਿਜ ਨ ਬੀਜਿਓ, ਭੁੱਖਾ ਕੇ ਅੱਗੇ ਖਾਏ। ਨਾਮ ਨਿਧਾਨ ਵਿਸਾਰਿਆ, ਦੂਜੈ ਲੱਗਾ ਜਾਏ। ਨਾਨਕ ਗੁਰਮੁਖ ਮਿਲਹਿ ਵਡਿਆਈਆ, ਜੇ ਆਪੇ ਮੇਲ ਮਿਲਾਏ। ਪੌੜੀ। ਹਰ ਰਸਨਾ ਹਰ ਜਸ ਗਾਵੈ, ਖਰੀ ਸੁਹਾਵਣੀ। ਜੋ ਮਨ ਤਨ ਮੁਖ ਹਰ ਬੋਲੈ, ਸਾ ਹਰ ਭਾਵਣੀ। ਜੋ ਗੁਰਮੁਖ ਚਖੈ ਸਾਦ, ਸਾ ਤ੍ਰਿਪਤਾਵਣੀ।
ਸਾ ਸਾ ਤ੍ਰਿਪਤਾਵਣੀ, ਸਾਤ ਨਹੀਂ ਕਹਿਣਾ, ਸਾ ਤ੍ਰਿਪਤਾਵਣੀ।
ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੀ। ਜਿਸ ਹੋਵੈ ਆਪ ਦਇਆਲ, ਸਾ ਸਤ ਗੁਰੂ ਗੁਰੂ ਬੁਲਾਵਣੀ।
ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜੋ ਅੰਕਸ ਹੈ। ਇਹ ਪਾਠ ਧਿਆਨ ਨਾਲ ਕਰਨਾ ਹੈ। ਹਸਤੀ ਸਿਰ ਜੋ ਅੰਕਸ ਇਕੱਠਾ ਹੀ ਕਹਿਣਾ ਹੈ।
ਹੈ ਪਦ ਜਿਹੜਾ ਨਖੇਰ ਕੇ ਪੜਨਾ ਹੈ। ਆਮ ਬਹੁਤੇ ਪਾਠੀ ਸਿੰਘ ਅੰਕਸ ਹੈ ਕਹਿ ਜਾਂਦੇ ਹਨ, ਅੰਕ ਸਹਿ ਕਹਿ ਜਾਂਦੇ ਹਨ।
ਸੋ ਹੈ।
ਧਿਆਨ ਨਾਲ ਪਾਠ ਕਰਨਾ, ਅੰਕਸ ਵੱਖਰਾ ਕਰਨਾ ਹੈ, ਹੈ ਪਦ ਵੱਖਰਾ ਬੋਲਣਾ ਹੈ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਨ ਜਿਉ ਸਿਰ ਦੇ। ਇਹ ਅਹਰਨ ਪਾਠ ਨਹੀਂ ਕਰਨਾ, ਅਹਿਰਨ ਹੀ ਉਚਾਰਨ ਕਰਨਾ ਹੈ। ਨਵੀਨ ਜਿਹੜੇ ਨੇ ਉਹ ਅਹਰਨ ਕਰਾਉਂਦੇ ਨੇ, ਪਰ ਪ੍ਰਾਤਨ ਪਾਠ ਅਹਿਰਨ ਹੀ ਹੈ। ਮਾਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਹਾਂਜੀ, ਊਬੀ, ਹਾਂਜੀ, ਊਬੀ ਸੇਵ ਕਰੇ।
ਉਬੀ ਤੇ ਜਾਓ।
ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਨਾਨਕ ਗੁਰਮੁਖ ਬੁੱਝੀਐ, ਜਾ ਆਪੇ ਨਦਰ ਕਰੇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੋਲ ਉਧਾਰ ਹੈ ਆਪਣਾ, ਦਰਗਹਿ ਪਾਵਹਿ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ, ਇੱਕ ਸੇਵਕ ਗੁਰ ਪਾਸ, ਇੱਕ ਗੁਰ ਕਾਰੈ ਲਾਈਆ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲੋ ਸਭ, ਗੁਰ ਆਖ ਗੁਰੂ ਜੀਵਾਈਆ। ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਗੁਰ ਸਤਿਗੁਰ ਬੋਲੋ ਸਭ, ਇੱਥੇ ਵਿਸਰਾਮ ਹੈ। ਗੁਰ ਆਖ, ਇੱਥੇ ਠਮਕ, ਗੁਰੂ ਜੀਵਾਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।